ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਜੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਇਸ ਦੇ ਚੱਲਦਿਆਂ khadur sahib ਹਲਕੇ ਤੋਂ ਭਾਜਪਾ ਉਮੀਦਵਾਰ manjit singh mann ਜੀਰਾ ਦੇ ਵਿੱਚ ਚੋਣ ਪ੍ਰਚਾਰ ਕਰਨ ਪੁੱਜੇ, ਜਿੱਥੇ ਉਹਨਾਂ ਜੀਰਾ ਦੇ ਵਿੱਚ ਸਮਾਧੀ ਸਵਾਮੀ ਸੰਕਰਾਪੁਰੀ ਮਹਾਰਾਜ ਦੇ ਮੰਦਿਰ ਦੇ ਵਿੱਚ ਬਰਸੀ ਸਮਾਗਮ ਵਿੱਚ ਹਾਜ਼ਰੀ ਭਰੀ ਤੇ ਗੱਦੀ ਤੇ ਬੈਠੇ ਕਮਲਪੁਰੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਮੀਡੀਆ ਦੇ ਮੁਖਾਤਬ ਹੋ ਕੇ ਮੰਨਾ ਨੇ ਲੋਕਾਂ ਨੂੰ BJP ਨੂੰ ਵੋਟ ਪਾਉਣ ਦੀ ਅਪੀਲ ਕੀਤੀ ਤੇ ਕਿਹਾ ਕਿ ਅਗਰ Punjab ਦਾ ਕੋਈ ਵਿਕਾਸ ਕਰ ਸਕਦੀ ਹੈ ਤਾਂ ਉਹ bhartiya janta party ਹੀ ਹੈ।
ਅੱਜ ਬਹੁਤ ਹੀ ਖੁਸ਼ੀ ਆ ਜੀ, ਅਸੀਂ ਜੀਰਾ ਦੇ ਵਿੱਚ ਸਵਾਮੀ ਕਮਲਾਪੁਰੀ ਜੀ ਦੇ ਇੱਥੇ ਆਏ ਆ ਜੀ। ਅੱਜ ਇੱਥੇ ਵੱਡੇ ਸੰਤ ਜੀ ਲక్ష్ਮਣਪੁਰੀ ਜੀ ਦੀ ਬਰਸ਼ੀ ਆ ਅੱਜ, ਜਿੱਥੇ ਅਸੀਂ ਸਾਰੇ ਸਾਥੀਆਂ ਦੇ ਨਾਲ ਹਾਜ਼ਰੀ ਲਵਾਈ ਆ ਤੇ ਮਨ ਨੂੰ ਬੜੀ ਖੁਸ਼ੀ ਤੇ ਪ੍ਰਸੰਨ ਪ੍ਰਸੰਨਤਾ ਹੋ ਰਹੀ ਆ। ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਭਾਗਾਂ ਵਾਲੇ ਮਹਿਸੂਸ ਕਰ ਰਹੇ ਹਾਂ ਕਿ ਅੱਜ ਭਾਵੇਂ election ਦਾ ਸਮਾਂ ਸੀ, ਬੜਾ ਬਿਜੀ ਸ਼ਡਿਊਲ ਸੀ, ਪਰ ਫਿਰ ਵੀ ਕੋਸ਼ਿਸ਼ ਕੀਤੀ ਆ ਕਿ ਅੱਜ ਇੱਥੇ ਆ ਕੇ ਹਾਜ਼ਰੀ ਭਰੀਏ, ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲਈਏ। ਸੋ ਮਨ ਨੂੰ ਬੜੀ ਖੁਸ਼ੀ ਤੇ ਪ੍ਰਸੰਨਤਾ ਹੋਈ ਇੱਥੇ ਆਣ ਕੇ।
ਕਿਵੇਂ ਲੱਗ ਰਿਹਾ ਸਰ, ਅਹ ਚੋਣਾਂ ਦਾ ਮਾਹੌਲ ਹੈ, ਪਾਰਟੀਆਂ ਦਾ ਮੁਕਾਬਲਾ ਕਿਸ ਤਰ੍ਹਾਂ ਲੱਗ ਰਿਹਾ?
ਇਹ ਤਾਂ ਜੀ ਸਾਡੇ ਵਰਕਰ ਅੱਜ ਪਿੰਡਾਂ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੇ ਨੇ। ਸਾਡੇ ਆਗੂ ਸਾਹਿਬਾਨ ਸਾਡੇ ਨਾਲ ਜੀਰਾ ਸਾਹਿਬ ਬੈਠੇ ਨੇ, ਮਨਜੀਤ ਸਿੰਘ ਜੀ ਰਾਏ ਜੀ, ਸਾਡੇ ਕੈਪਟਨ ਸਾਹਿਬ, ਸਾਡੇ ਸਾਰੇ ਸਰਕਲਾਂ ਦੇ ਪ੍ਰਧਾਨ, ਜ਼ਿੰਮੇਵਾਰ ਵੀਰ ਅੱਜ ਇੱਥੇ ਸਾਡੇ ਨਾਲ ਹਾਜ਼ਰ ਨੇ। ਸੋ ਸਾਰੇ ਹੀ ਜ਼ਿੰਮੇਵਾਰ ਵੀਰ ਆਪੋ ਆਪਣੀ ਜਗ੍ਹਾ ਆਪਣੀ ਜ਼ਿੰਮੇਵਾਰੀ ਨੂੰ ਸਮਝ ਰਹੇ ਨੇ, ਦਿਨ ਰਾਤ ਮਿਹਨਤ ਕਰ ਰਹੇ ਨੇ। ਸੋ ਅੱਜ ਲੋਕਾਂ ਨੇ ਵੀ ਮਨ ਬਣਾ ਲਿਆ ਕਿ ਅਸੀਂ ਤੀਜੀ ਵਾਰੀ ਫਿਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾਉਣਾ। ਸੋ ਸਾਨੂੰ ਬੜੀ ਵੱਡੀ ਆਸ ਆ ਕਿ ਅਸੀਂ ਇਹਨਾਂ ਭਰਾਵਾਂ ਦੀ ਮਿਹਨਤ ਸਦਕਾ ਇਹ ਜਿਹੜੀ khadur sahib ਦੀ ਸੀਟ ਆ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਕਿਸਾਨਾਂ ਵੱਲੋਂ ਪਿੰਡਾਂ 'ਚ ਵਿਰੋਧ ਕੀਤਾ ਜਾ ਰਿਹਾ।
ਕੋਈ ਵਿਰੋਧ ਨਹੀਂ ਸਾਡਾ, ਅਸੀਂ ਤੇ ਰੋਜ਼ ਪਿੰਡਾਂ 'ਚ ਜਾਂਦੇ ਜੀ। ਅਸੀਂ ਤੇ ਕੱਲ੍ਹ ਪੱਟੀ ਗਏ ਆ, ਤਰਨ ਤਾਰਨ ਗਏ ਆ, ਹੋਰ ਵੀ ਕਾਫੀ ਪਿੰਡਾਂ ਦੇ ਵਿੱਚ ਪ੍ਰੋਗਰਾਮ ਸੀ ਤੇ ਸਾਨੂੰ ਤੇ ਕਿਤੇ ਕੋਈ ਵਿਰੋਧ ਨਹੀਂ ਜਿਹੜਾ ਹੋਇਆ। ਕੋਈ ਦੋ ਚਾਰ ਲੋਕ ਹੋਣਗੇ ਜਿਹੜੇ ਕੋਈ ਕਰੀ ਜਾਣਗੇ ਵਿਰੋਧ, ਪਰ ਆਮ ਜਿਹੜੇ ਲੋਕ ਨੇ, ਜਿਹੜੇ Punjab 'ਚ ਅਮਨ ਸ਼ਾਂਤੀ ਚਾਹੁੰਦੇ ਨੇ, Punjab ਨੂੰ ਰੰਗਲਾ Punjab ਦੇਖਣਾ ਚਾਹੁੰਦੇ ਨੇ, Punjab ਨੂੰ ਤਰੱਕੀ ਵਾਲਾ Punjab ਦੇਖਣਾ ਚਾਹੁੰਦੇ ਨੇ, ਉਹ ਲੋਕ ਅੱਜ bhartiya janta party ਦੇ ਨਾਲ ਖੜ੍ਹੇ ਨੇ।
ਇਹ ਆਪਣਾ ਮੁੱਖ ਮੰਤਰੀ Punjab ਵੱਲੋਂ ਕਿਹਾ ਜਾਂਦਾ ਹਰ ਵੇਲੇ ਕਿ Punjab ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ ਮੋਦੀ ਸਰਕਾਰ ਵੱਲੋਂ।
ਇਹ ਤੇ ਉਹਨਾਂ ਦੀਆਂ ਕਹਿਣ ਦੀਆਂ ਗੱਲਾਂ ਨੇ ਜੀ, ਕਰਨਾ ਆਪ ਕੁਛ ਨਹੀਂ ਤੇ ਇਲਜ਼ਾਮ ਦੂਜਿਆਂ ਤੇ ਲਾਈ ਜਾਣੇ ਜੀ। ਇਹਨਾਂ ਲੋਕਾਂ ਨੇ ਸਭ ਤੋਂ ਵੱਡਾ ਜੇ ਧੋਖਾ ਕੀਤਾ ਤੇ ਇਹਨਾਂ ਲੋਕਾਂ ਨੇ Punjab ਨਾਲ ਕੀਤਾ ਕਿ election ਤੋਂ ਪਹਿਲਾਂ ਇਹਨਾਂ ਨੇ ਕੀ ਕੁਝ ਬਿਆਨ ਦਿੱਤੇ ਸੀ ਕਿ ਅਸੀਂ Punjab ਨੂੰ ਨਸ਼ਾ ਮੁਕਤ ਕਰਾਂਗੇ, Punjab ਨੂੰ ਕਰਜ਼ਾ ਮੁਕਤ ਕਰਾਂਗੇ। ਅੱਜ ਸਭ ਤੋਂ ਵੱਧ ਕਰਜ਼ਾ ਇਹਨਾਂ ਲੋਕਾਂ ਨੇ Punjab ਦੇ ਸਿਰ ਤੇ ਚਾੜ੍ਹ ਦਿੱਤਾ ਤੇ ਅੱਜ ਲੋਕ ਸਮੇਂ ਦੀ ਉਡੀਕ 'ਚ ਨੇ ਕਿ ਅਸੀਂ ਜੋ ਗਲਤੀ ਕਰ ਲਈ ਆ, ਸਮਾਂ ਸਾਡੇ ਕੋਲ ਆਵੇ ਤੇ ਅਸੀਂ ਇਹਨਾਂ ਲੋਕਾਂ ਨੂੰ ਸਬਕ ਸਿਖਾਈਏ ਕਿ ਤੁਸੀਂ ਜੋ ਧੋਖਾ ਕੀਤਾ ਸੀ, ਫਰੇਬ ਕੀਤਾ ਸੀ Punjab ਦੇ ਵਾਸੀਆਂ ਦੇ ਨਾਲ, ਤੇ ਜੇ ਲੋਕ ਤੁਹਾਨੂੰ ਕੁਰਸੀ ਤੇ ਬਿਠਾਉਣਾ ਜਾਣਦੇ ਨੇ ਤੇ ਕੁਰਸੀ ਤੋਂ ਲਾਹੁਣਾ ਵੀ ਜਾਣਦੇ।
ਕਿਵੇਂ ਲੱਗਦਾ ਕਿਸ ਤਰ੍ਹਾਂ ਕਿੰਨੀਆਂ ਕੁ ਪਾ- ਸੀਟਾਂ ਆ ਸਕਦੀਆਂ?
ਇਹ ਤਾਂ ਬਹੁਤ ਵਧੀਆ ਸਰਵੇ ਦੀਆਂ ਜਿਹੜੀਆਂ ਰਿਪੋਰਟਾਂ ਨੇ ਜੀ, ਉਹ ਆ ਰਹੀਆਂ ਨੇ ਕਿ BJP ਇਸ ਵਾਰੀ ਇਕੱਲਿਆਂ election ਲੜ ਰਹੀ ਹੈ। ਪਹਿਲਾਂ ਅਕਾਲੀ ਦਲ ਨਾਲ BJP ਦਾ ਅਲਾਈਅੰਸ ਹੁੰਦਾ ਸੀ, ਪਰ ਸਾਡੇ ਵਰਕਰਾਂ ਨੇ ਇਹ ਡਿਮਾਂਡ ਕੀਤੀ ਆ ਕਿ ਸਾਨੂੰ ਕਿਸੇ ਵੀ ਪਾਰਟੀ ਨਾਲ ਅਲਾਈਅੰਸ ਨਹੀਂ ਕਰਨਾ ਚਾਹੀਦਾ, ਅਸੀਂ Punjab 'ਚ ਇਕੱਲਿਆਂ ਸੀਟਾਂ ਲੜਾਂਗੇ ਔਰ ਵੱਧ ਤੋਂ ਵੱਧ ਸੀਟਾਂ ਜਿਹੜੀਆਂ ਜਿੱਤ ਕੇ ਆ ਉਹ BJP ਦੀ ਝੋਲੀ 'ਚ ਪਾਵਾਂਗੇ।
ਹਲਕਾ khadur sahib ਦੇ ਵਿੱਚ ਭਾਈ amritpal ਦਾ ਵੀ ਬੋਲਬਾਲਾ ਬਹੁਤ ਜ਼ਿਆਦਾ, ਉਹਨੂੰ ਕਿਵੇਂ ਵੇਖਦੇ ਹੋ?
ਲੋਕ ਬੜੇ ਸਿਆਣੇ ਨੇ, ਲੋਕ ਬੜੇ ਸਮਝਦਾਰ ਨੇ। ਲੋਕ ਅੱਜ ਇਹ ਗੱਲ ਨੂੰ ਦੇਖ ਰਹੇ ਨੇ ਕਿ ਕਿਤੇ ਦੁਬਾਰਾ ਫੇਰ Punjab ਦੇ ਵਿੱਚ ਉਹ ਕਾਲੇ ਦਿਨ ਨਾ ਆ ਜਾਣ। ਲੋਕ ਸਿਆਣੇ ਨੇ, ਲੋਕ ਸਮਝਦਾਰ ਨੇ। ਲੋਕ ਚਾਹੁੰਦੇ ਨੇ ਕਿ ਜੇ ਅਮਨ ਸ਼ਾਂਤੀ ਸਾਡੇ Punjab ਦੇ ਵਿੱਚ ਕੋਈ ਬਣੀ ਹੈ, ਇਹਨੂੰ ਦੁਬਾਰਾ ਅੱਗ ਨਾ ਲੱਗੇ। ਲੋਕਾਂ ਨੇ ਸਮਝ ਸੋਚ ਕੇ ਵੋਟ ਆਪਣੀ ਪਾਉਣੀ ਹੈ।
ਇਹਦੇ ਨਾਲ ਮੁਕਾਬਲਾ ਸਮਝ
ਕੋਈ ਮੁਕਾਬਲਾ ਨਹੀਂ, ਅਸੀਂ ਤਾਂ ਗੁਰੂ ਮਹਾਰਾਜ ਤੇ ਆਸ ਰੱਖਣ ਵਾਲੇ ਇਨਸਾਨ ਆ, ਲੋਕਾਂ ਤੇ ਵਿਸ਼ਵਾਸ ਰੱਖਣ ਵਾਲੇ ਇਨਸਾਨ ਆ। ਇਹ ਲੋਕਾਂ ਦਾ ਫਤਵਾ, ਅਸੀਂ ਲੋਕਾਂ ਦੀ ਕਚਹਿਰੀ 'ਚ ਜਾ ਕੇ ਆਪਣੀ ਗੱਲ ਕਰਾਂਗੇ। ਇਹ ਲੋਕਾਂ ਨੇ ਫਤਵਾ ਦੇਣਾ ਕਿ ਉਹ ਕਿਹਨੂੰ ਸੇਵਾ ਦਿੰਦੇ ਨੇ। ਜੋ ਵੀ ਜਨਤਾ ਫਤਵਾ ਦੇਊਗੀ, ਸਾਡੇ ਸਿਰ ਮੱਥੇ।